ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅਸੀਂ ਅੱਜ ਜਿਹੜਾ ਜਿਵੇਂ ਬਰਸਾਤ ਦਾ ਮੌਸਮ ਲੰਘਿਆ ਹੈਗਾ, ਉਸ ਤੋਂ ਬਾਅਦ ਜਿਹੜੇ ਜਿੱਥੋਂ ਜਿੱਥੋਂ ਵੀ ਵਾਟਰ ਪਾਣੀ ਦੀ ਸਪਲਾਈ ਸਾਰੇ ਸ਼ਹਿਰ ਨੂੰ ਹੈਗੀ ਆ, ਈਵਨ ਅਸੀਂ ਅੱਜ ਪੰਜ ਫੇਜ਼ ਦੇ ਵਿੱਚ ਖੜ੍ਹੇ ਆ ਔਰ ਪੰਜ ਫੇਜ਼ ਦਾ ਜਿੱਥੇ ਅਸੀਂ ਇੱਥੋਂ ਪਾਣੀ ਸਪਲਾਈ ਜਿਹੜੀ ਹੈਗੀ ਆ, ਉਹ ਅਸੀਂ ਪਤਾ ਐਸਡੀਓ ਸਾਹਿਬ ਆਪਣੇ ਮਾਨ ਸਾਹਿਬ ਖੜ੍ਹੇ ਨੇ, ਇਹਨੇ ਦੱਸਿਆ ਕਿ ਚਾਰ ਫੇਜ਼, ਪੰਜ ਫੇਜ਼ ਤੇ 3B2 ਲਈ ਇੱਥੋਂ ਸਪਲਾਈ ਜਾਂਦੀ ਹੈਗੀ ਆ। 9 ਲੱਖ ਗੈਲਨ ਦਾ ਜਿਹੜਾ ਕਪੈਸਿਟੀ ਹੈਗੀ ਆ। ਸੋ ਜਿਹੜਾ ਪਾਣੀ ਦੀ ਸਪਲਾਈ, ਨਹਿਰੀ ਪਾਣੀ ਦੀ ਸਪਲਾਈ ਇੱਥੇ ਆਉਂਦੀ ਆ, ਉਹ 57 ਸੈਕਟਰ ਤੋਂ ਤੇ 6 ਫੇਜ਼ ਤੋਂ ਇੱਥੇ ਜਿਹੜੀ ਪਾਣੀ ਦੀ ਸਪਲਾਈ ਆਉਂਦੀ ਆ। ਤੇ ਜਿਹੜੀਆਂ ਮੋਟਰਾਂ ਵਗੈਰਾ ਮੈਂ ਸਾਰਾ ਕੁਝ ਚੈੱਕ ਕੀਤਾ, ਉਹ ਸਾਰੀਆਂ ਵਰਕਿੰਗ 'ਚ ਨੇ। 50-50 ਦੀਆਂ ਚਾਰ ਮੋਟਰਾਂ ਲੱਗੀਆਂ ਹੋਈਆਂ ਨੇ, ਈਵਨ ਕਿ ਜਨਰੇਟਰ ਵੀ ਲੱਗਿਆ ਹੋਇਆ, ਜਨਰੇਟਰ ਵੀ ਵਰਕਿੰਗ ਦੇ ਵਿੱਚ ਹੈਗਾ। ਸੋ ਮੇਰਾ ਇੱਥੇ ਆਉਣ ਦਾ ਮਕਸਦ ਇਹ ਹੈਗਾ ਕਿ ਅਸੀਂ ਮੰਨ ਲਓ ਜੋ ਸਾਡੇ ਸ਼ਹਿਰੀ ਪਾਣੀ ਪੀਂਦੇ ਆ, ਕਿ ਅਸੀਂ ਚੈੱਕ ਤਾਂ ਕਰੀਏ ਜਾ ਕੇ ਕਿ ਜਿਹੜਾ ਪਾਣੀ ਸਾਨੂੰ ਸਪਲਾਈ ਆਉਂਦੀ ਆ ਕਿ ਉਹ ਪਾਣੀ ਠੀਕ ਆਉਂਦਾ, ਔਰ ਪਾਣੀ ਜਿਹੜੇ ਜਿੱਥੋਂ ਸਾਡੀ ਸਪਲਾਈ ਆਉਂਦੀ ਆ, ਉੱਥੇ ਜਿਹੜੇ ਜਿੱਥੇ ਅਸੀਂ ਸਟਾਕ ਕਰਦੇ ਆ, ਔਰ ਉੱਥੇ ਕੋਈ ਮੁਸ਼ਕਲ ਤਾਂ ਨਹੀਂ ਹੈਗੀ, ਔਰ ਪਾਣੀ ਦੇ ਵਿੱਚ ਕਿਤੇ ਕੋਈ ਮਿਕਸਿੰਗ ਤਾਂ ਨਹੀਂ ਹੁੰਦੀ, ਕਿਉਂਕਿ ਕਈ ਵਾਰੀ ਪਾਣੀ ਦੇ ਵਿੱਚ ਜਦੋਂ ਅਸੀਂ ਘਰੇ ਟੂਟੀ ਖੋਲ੍ਹਦੇ ਹਾਂ ਤੇ ਗੰਧਲਾ ਪਾਣੀ ਆਉਂਦਾ ਹੈ, ਤੇ ਉਹ ਗੰਧਲਾ ਪਾਣੀ ਸਾਨੂੰ ਇਹ ਸ਼ੱਕ ਪੈ ਜਾਂਦਾ ਕਿ ਸ਼ਾਇਦ ਸੀਵਰੇਜ ਦਾ ਪਾਣੀ ਵਿੱਚ ਮਿਕਸ ਹੋ ਗਿਆ। ਪਰ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਆ, ਇਹਨਾਂ ਨੇ ਦੱਸਿਆ ਕਿ ਜੀ ਉਹ ਗੰਧਲਾ ਪਾਣੀ ਜਿਹੜਾ ਹੈਗਾ, ਉਹ ਇਹ ਨਹੀਂ ਕਿ ਉਹ ਸੀਵਰੇਜ ਦਾ ਪਾਣੀ ਮਿਕਸ ਹੋਇਆ। ਉਹ ਪਾਣੀ ਜਦੋਂ ਸਾਡੀ ਜਿਹੜੀ ਪਾਈਪਲਾਈਨ ਡਰਾਈ ਹੋ ਜਾਂਦੀ ਆ, ਉਦੋਂ ਜਦੋਂ ਉਹ ਪਾਈਪਾਂ ਡਰਾਈ ਹੋ ਜਾਂਦੀਆਂ, ਉਹਦੇ ਵਿੱਚੋਂ ਜਿਹੜਾ ਮਿੱਟੀ ਕਿਤੇ ਹੁੰਦੀ ਆ, ਉਹ ਚੱਕ ਲੈਂਦਾ। ਪਰ ਅਸੀਂ ਜੋ ਅੱਜ ਦੇਖਿਆ ਆ ਕੇ, ਇਹਨਾਂ ਨੇ ਬਿਲਕੁਲ ਜਿਹੜਾ ਆਪਣਾ ਟੈਂਕ ਵਗੈਰਾ ਪ੍ਰੋਪਰ ਸਾਫ਼ ਕੀਤਾ ਹੋਇਆ ਔਰ ਸ਼ੀਸ਼ੇ ਵਰਗਾ ਜਿਹੜਾ ਸਾਫ਼ ਮੈਂ ਸਮਝਦਾ ਕਿ ਪਾਣੀ ਹੈਗਾ। ਮੇਰਾ ਮਕਸਦ ਇੱਥੇ ਆਉਣ ਦਾ ਇਹੀ ਆ ਕਿ ਸਾਡੇ ਜਿਹੜੇ ਸ਼ਹਿਰੀ ਹੈਗੇ ਨੇ, ਸੀਨੀਅਰ ਸਿਟੀਜ਼ਨ ਹੈਗੇ ਨੇ, ਉਹਨਾਂ ਨੂੰ ਜੋ ਭਰੋਸੇ ਨਾਲ ਪਾਣੀ ਪੀ ਰਹੇ ਨੇ, ਕਿ ਅਸੀਂ ਉਹਨਾਂ ਦਾ ਭਰੋਸਾ ਕਾਇਮ ਰੱਖੀਏ, ਤਾਂ ਕਿ ਜੋ ਵੀ ਅਸੀਂ ਦੇਖੋ ਸਭ ਤੋਂ ਜ਼ਰੂਰੀ ਪਾਣੀ ਹੈ ਤੇ ਬੇਸਿਕ ਨੀਡ ਆ ਸਾਰਿਆਂ ਦੀ, ਔਰ ਪਾਣੀ ਤੋਂ ਬਿਨਾਂ ਤਾਂ ਮਤਲਬ ਮੈਂ ਸਮਝਦਾ ਕਿ ਜ਼ਿੰਦਗੀ ਨਹੀਂ ਚੱਲ ਸਕਦੀ। ਤੇ ਮੈਂ ਉਹ ਚੀਜ਼ ਚੈੱਕ ਕਰਨ ਆਇਆ ਸੀ, ਪਰ ਜੋ ਦੇਖਿਆ ਉਹ ਸਹੀ ਪਾਇਆ ਗਿਆ ਔਰ ਪਾਣੀ ਦੀ ਸਪਲਾਈ ਬਿਲਕੁਲ ਠੀਕ ਹੈ, ਪਾਣੀ ਸਾਫ਼ ਸੁਥਰਾ ਹੈ, ਟੈਂਕ ਵੀ ਸਾਫ਼ ਨੇ, ਜਨਰੇਟਰ ਵੀ ਵਰਕਿੰਗ ਦੇ ਵਿੱਚ ਹੈਗਾ ਔਰ ਮੋਟਰਾਂ ਵੀ ਜਿਹੜੀਆਂ ਹੈਗੀਆਂ ਨੇ ਬਿਲਕੁਲ ਸਾਰੀਆਂ ਸਹੀ।
ਸਰ, ਇੱਕ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ, ਸੁਹਾਣੇ ਵੀ ਸ਼ੁਰੂ ਕੀਤਾ ਗਿਆ ਸੀ ਤੇ ਉਸ ਵਿੱਚ ਜੇ ਬੰਦ ਵੀ ਹੋ ਗਿਆ ਸੀ, ਕਿਆ ਹੁਣ ਦੁਬਾਰਾ ਚਾਲੂ ਹੋ ਗਿਆ?
ਬਿਲਕੁਲ, ਉਹ ਨਾ ਅਸੀਂ ਜਿਹੜੀ ਸੁਹਾਣਾ ਸੈਕਟਰ 78 ਨੂੰ ਜਿਹੜੀ ਸਪਲਾਈ ਸੀ, ਉਹ ਨਹਿਰੀ ਪਾਣੀ ਸਪਲਾਈ ਦੇਣੀ ਸੀਗੀ, ਉਹਦੇ ਵਿੱਚ ਜਿਹੜੀ ਪਾਈਪਲਾਈਨ ਹੈਗੀ ਆ ਉਹ ਬੜੀ ਕਮਜ਼ੋਰ ਹੈ। ਉੱਧਰੋਂ ਪਾਣੀ ਦਾ ਪ੍ਰੈਸ਼ਰ ਆਉਂਦਾ ਤੇ ਜਿਹੜੀ ਪਾਈਪਲਾਈਨ ਫਟ ਜਾਂਦੀ ਆ ਤੇ ਉਹਦਾ ਪਾਣੀ ਫਿਰ ਅੱਗੇ ਨਹੀਂ ਪਹੁੰਚ ਪਾਉਂਦਾ। ਤੇ ਇਸ ਕਰਕੇ ਅਸੀਂ ਜਿਹੜਾ ਉਹਦਾ ਹੈਗਾ ਕਿ ਅਸੀਂ ਨਵੀਂ ਪਾਈਪਲਾਈਨ ਪਾਵਾਂਗੇ ਤਾਂ ਕਿ ਜਿਹੜਾ 78 ਤੇ 77 ਤੇ ਸੁਹਾਣੇ ਦਾ ਪਾਣੀ ਹੈ ਉਹ ਨਹਿਰੀ ਪਾਣੀ ਮਿਲ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਮੇਅਰ ਸਾਹਿਬ ਜੀ ਨੂੰ thank you ਕਰਾਂਗੀ ਕਿ ਜਿਹੜਾ ਸਾਡੀ ਮੇਰੀ ਕਾਲ ਤੇ ਇਹ ਇੱਥੇ ਪਹੁੰਚੇ ਆਪਣਾ ਟਾਈਮ ਕੱਢ ਕੇ। ਬੇਸਿਕਲੀ ਸਾਡਾ ਅੱਜ ਇਹੀ ਮਕਸਦ ਸੀਗਾ ਕਿ ਪੰਜ ਫੇਜ਼ ਦੇ ਜਿਹੜਾ ਬੂਸਟਰ ਹੈ, ਇਹਨਾਂ ਦਾ ਪਾਣੀ ਚੈੱਕ ਕੀਤਾ ਜਾਏ ਔਰ ਅੱਜ ਆਏ ਹੈ, ਇਹਨਾਂ ਨੇ ਚੈੱਕ ਕੀਤਾ ਔਰ ਪੂਰਾ ਦੇਖਿਆ ਸੀ, ਪਾਣੀ ਬਿਲਕੁਲ ਨੀਟ ਐਂਡ ਕਲੀਨ ਹੈ, ਮੋਟਰਾਂ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੀਆਂ ਤੇ ਅਸੀਂ ਧੰਨਵਾਦ ਕਰਾਂਗੇ ਆਪਣੇ ਜੇਈ ਸਾਹਿਬ ਜੀ ਦਾ ਔਰ ਐਸਡੀਓ ਸਾਹਿਬ ਜੀ ਦਾ ਕਿ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ, ਇਹ ਅੱਜ ਦੀ ਗੱਲ ਨਹੀਂ ਹੈ ਕਿਉਂਕਿ ਮੇਰਾ ਤਾਂ ਏਰੀਆ ਪੈਂਦਾ, ਮੈਂ ਟਾਈਮ ਟੂ ਟਾਈਮ ਆ ਕੇ ਚੈੱਕ ਕਰਦੀ ਰਹਿੰਦੀ ਹਾਂ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਪਾਣੀ ਸਪਲਾਈ ਕਰ ਰਹੇ ਆ ਔਰ ਬਿਲਕੁਲ ਸਾਡੀ ਪਾਣੀ ਦੀ ਇਹ ਬੇਸਿਕ ਨੀਡ ਹੈ ਲੋਕਾਂ ਨੂੰ। ਸਾਡਾ ਮਕਸਦ ਇਹੀ ਅੱਜ ਚੈੱਕ ਕਰਨ ਦਾ ਮੇਅਰ ਸਾਹਿਬ ਆਏ ਆ, ਇਹੀ ਮੇਨ ਮਕਸਦ ਸੀਗਾ ਕਿ ਲੋਕਾਂ ਨੂੰ ਜਿਹੜਾ ਪਾਣੀ ਇੱਥੋਂ ਕੀ ਜਾ ਰਿਹਾ ਹੈ, 3B2 ਨੂੰ ਜਾ ਰਿਹਾ, ਚਾਰ ਫੇਸ ਨੂੰ ਜਾ ਰਿਹਾ, ਪੰਜ ਫੇਸ ਨੂੰ ਜਾ ਰਿਹਾ ਤੇ ਸਾਰਿਆਂ ਨੂੰ ਪਾਣੀ ਜਿਹੜਾ ਉਹ ਨੀਟ ਐਂਡ ਕਲੀਨ ਮਿਲਣਾ ਚਾਹੀਦਾ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਇਹ ਪਾਣੀ ਜਿਹੜਾ ਹੈ ਉਹ ਵਧੀਆ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਪਹੁੰਚ ਰਿਹਾ, ਕਿਉਂਕਿ ਬਰਸਾਤਾਂ ਕਰਕੇ ਸਾਨੂੰ ਇਹ ਡਰ ਸੀਗਾ ਕਿ ਪਾਣੀ ਦੇ ਵਿੱਚ ਕੋਈ ਮਿਕਸਿੰਗ ਨਾ ਹੋਵੇ। ਔਰ
ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਡਮ ਬਲਜੀਤ ਕੌਰ ਜਿਹੜੇ ਹੈਗੇ ਸਭ ਤੋਂ ਵੱਧ ਪੜ੍ਹੇ ਲਿਖੇ ਨੇ ਮੋਹਾਲੀ ਦੇ ਕੌਂਸਲਰਾਂ ਨਾਲੋਂ, ਔਰ ਮੈਂ ਸਮਝਦਾ ਕਿ ਕੌਂਸਲਰ ਨਾਲੋਂ ਨਹੀਂ, ਸੌਰੀ, ਮਤਲਬ ਚੰਗੇ ਪੜ੍ਹੇ ਲਿਖੇ ਨੇ। ਔਰ ਦੂਜੀ ਗੱਲ ਇਹ ਹੈ ਕਿ ਐਕਟਿਵ ਬੜੇ ਨੇ ਔਰ ਹਰ ਚੀਜ਼ ਜਿਹੜੀ ਹੈਗੀ ਹੈ, ਭਾਵੇਂ ਸੜਕ ਦਾ ਕੰਮ ਹੋਵੇ, ਭਾਵੇਂ ਸੀਵਰੇਜ ਦਾ ਕੰਮ ਹੋਵੇ, ਭਾਵੇਂ ਕੋਈ ਫੁੱਟਪਾਥ ਦਾ ਕੰਮ ਹੋਵੇ, ਭਾਵੇਂ ਕੋਈ ਪਾਰਕ ਦਾ ਕੰਮ ਹੋਵੇ, ਔਰ ਜੋ ਵੀ ਕੰਮ ਹੈ, ਮਤਲਬ ਜੋ ਇਹਨਾਂ ਦੀ ਜ਼ਿੰਮੇਵਾਰੀ ਹੈ, ਆਪਣੀ ਜ਼ਿੰਮੇਵਾਰੀ ਤੋਂ ਵੀ ਇਹ ਉੱਪਰ ਉੱਠ ਕੇ ਜਿਹੜਾ ਹੈਗਾ ਕੰਮ ਮਤਲਬ ਇਹ ਕਰਦੇ ਨੇ। ਧਾਰਮਿਕ ਕੰਮਾਂ ਦੇ ਵਿੱਚ ਵੀ ਮੈਂ ਦੇਖਦਾ, ਗੁਰਦੁਆਰਾ ਸਾਹਿਬ ਜਾਂਦਾ, ਉਹ ਪੂਰੀ ਕਮੇਟੀ ਇਹਨਾਂ ਨਾਲ ਖੜ੍ਹੀ ਹੁੰਦੀ ਆ, ਔਰ ਮੰਦਿਰ ਦੇ ਵਿੱਚ ਜਾਂਦਾ ਤਾਂ ਮੰਦਿਰ ਕਮੇਟੀ ਪੂਰੀ ਇਹਨਾਂ ਨਾਲ ਖੜ੍ਹੀ ਹੁੰਦੀ ਆ। ਸੋ ਮੈਂ ਸਮਝਦਾ ਕਿ ਜੇ ਜਿਸ ਤਰ੍ਹਾਂ ਇਹ ਕੰਮ ਕਰਦੇ ਨੇ, ਜੇਕਰ ਸਾਨੂੰ ਸਾਰੇ ਅਸੀਂ ਹਰ ਇੱਕ ਇਸ ਤਰ੍ਹਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰੀਏ ਤਾਂ ਜਿਹੜੇ ਸਾਡੇ ਸ਼ਹਿਰੀ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਚੁਣਿਆ ਹੋਇਆ, ਔਰ ਉਹਨਾਂ ਨੂੰ ਜਿਹੜਾ ਅਸੀਂ ਇਨਸਾਫ ਦੇ ਸਕਾਂਗੇ, ਤਾਂ ਕਿ ਉਹ ਜੋ ਸਾਡੇ ਤੋਂ ਮਤਲਬ ਚਾਹੁੰਦੇ ਨੇ ਕਿ ਅਸੀਂ ਉਹਨਾਂ ਦੀ ਕੀ ਸੇਵਾ ਕਰ ਸਕਦੇ ਹਾਂ। ਸੋ ਮੈਂ ਸਮਝਦਾ ਕਿ ਸਭ ਤੋਂ ਵੱਡੀ ਸੇਵਾ ਇਹੀ ਆ ਕਿ ਅਸੀਂ ਖਾਣ ਪੀਣ ਦਾ ਸਭ ਤੋਂ ਪਹਿਲਾਂ ਧਿਆਨ ਰੱਖਣਾ, ਉਸ ਤੋਂ ਬਾਅਦ ਜਿਹੜੇ ਸਾਡੇ ਸੋਸ਼ਲ ਕੰਮ ਹੈਗੇ ਸਾਰੇ ਅਸੀਂ ਚਾਲੂ ਰੱਖਣੇ, ਜਾਰੀ ਰੱਖਣੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।